ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇ ਬੁਝਾਈ। ਹਰਿ ਜੀਉ ਕਿਰਪਾ ਕਰੋ ਤੁਮ ਪਿਆਰੇ। ਸਤਿਗੁਰ ਦਾਤਾ ਮੇਲ ਮਿਲਾਵੋ, ਹਰਿ ਨਾਮ ਦੇਵੋ ਆਧਾਰੇ। ਹਰਿ ਜੀਉ ਕਿਰਪਾ ਕਰੋ ਤੁਮ ਪਿਆਰੇ। ਸਤਿਗੁਰ ਦਾਤਾ ਮੇਲ ਮਿਲਾਵੋ, ਹਰਿ ਨਾਮ ਦੇਵੋ ਆਧਾਰੇ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 603 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਸੱਚੇ ਗੁਰੂ ਦੀ ਸੇਵਾ ਕਰੋ, ਗੁਰੂ ਦਾ ਹੁਕਮ ਮੰਨੋ, ਨਹੀਂ ਤੇ ਫਿਰ ਦੁੱਖ ਤੁਹਾਨੂੰ ਚੰਬੜੇ ਰਹਿਣਗੇ ਤੇ ਚਾਰੇ ਯੁੱਗਾਂ ਦੇ ਵਿੱਚ ਤੁਹਾਡਾ ਜਨਮ ਮਰਨ ਬਣਿਆ ਰਹੇਗਾ। ਆਖੋ, ਹੇ ਵਾਹਿਗੁਰੂ ਜੀ, ਅਸੀਂ ਨਿਮਾਣੇ ਹਾਂ, ਅਸੀਂ ਢਹਿ ਪਏ ਹਾਂ, ਡਿੱਗ ਪਏ ਹਾਂ, ਤੁਸੀਂ ਸਾਰਿਆਂ ਹੀ ਯੁੱਗਾਂ ਦੇ ਵਿੱਚ ਦਾਤੇ ਹੋ। ਸ਼ਬਦ ਦੁਆਰਾ ਸਾਨੂੰ ਇਸ ਵਿਧੀ ਵਿਧਾਨ ਦੀ ਸਮਝ ਬਖਸ਼ੋ। ਹੇ ਵਾਹਿਗੁਰੂ ਜੀ, ਸਾਡੇ ਉੱਤੇ ਕਿਰਪਾ ਕਰੋ, ਸਾਨੂੰ ਸੱਚਾ ਗੁਰੂ ਮਿਲਾ ਦੇਵੋ, ਜਿਹੜਾ ਸਾਨੂੰ ਪਰਮੇਸ਼ਰ ਦਾ ਨਾਮ ਬਖਸ਼ ਦੇਵੇ, ਸਾਡੇ ਜੀਵਨ ਦਾ ਆਧਾਰ ਬਣ ਜਾਵੇ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਮਹਾਰਾਜ ਹੁਕਮ ਕਰਦੇ ਹਨ ਕਿ ਜਦੋਂ ਤੁਹਾਨੂੰ ਪਰਮੇਸ਼ਰ ਨੇ ਨਾਮ ਦਾ ਦਾਨ ਬਖਸ਼ ਦਿੱਤਾ, ਆਤਮਿਕ ਅਡੋਲਤਾ ਦੇ ਵਿੱਚ ਪਹੁੰਚ ਜਾਓਗੇ, ਡਾਵਾਂਡੋਲ ਸਥਿਤੀ ਖਤਮ ਹੋ ਜਾਵੇਗੀ। ਪਰਮੇਸ਼ਰ ਦਾ ਨਾਮ ਦਾ ਰਸ ਚੱਖ ਕੇ ਤੁਹਾਡਾ ਜੀਵਨ ਮੈਲ ਰਹਿਤ ਹੋ ਜਾਵੇਗਾ। ਪਰਮੇਸ਼ਰ ਦਾ ਨਾਮ ਸਾਰੇ ਦੁੱਖਾਂ ਨੂੰ ਕੱਟਣ ਦੀ ਸਮਰੱਥਾ ਰੱਖਦਾ ਹੈ। ਸ਼ਬਦ ਮਰਹੁ ਫੇਰ ਜੀਵੋ ਸਦ ਹੀ, ਤਾਂ ਫੇਰ ਮਰਨ ਨ ਹੋਈ।
ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੇ ਭਾਵੈ ਕੋਈ। ਹਰਿ ਜੀਉ ਕਿਰਪਾ ਕਰੋ ਤੁਮ ਪਿਆਰੇ। ਮਹਾਰਾਜ ਹੁਕਮ ਕਰਦੇ ਹਨ ਕਿ ਜਦੋਂ ਗੁਰੂ ਦਾ ਸ਼ਬਦ ਕਮਾ ਲਿਆ, ਫਿਰ ਸਦਾ ਹੀ ਜੀਵਨ ਬਣਿਆ ਰਹੇਗਾ, ਸੁੱਖ ਸ਼ਾਂਤੀ ਵਰਤਦੇ ਰਹਿਣਗੇ, ਰੋਜ਼-ਰੋਜ਼ ਮਰਨਾ ਨਹੀਂ ਪਵੇਗਾ। ਪਰਮੇਸ਼ਰ ਦਾ ਨਾਮ ਜੋ ਇੰਨਾ ਮਿੱਠਾ ਹੈ, ਜਿਸ ਨੇ ਚੱਖ ਲਿਆ ਸ਼ਬਦ ਦੁਆਰਾ, ਉਸ ਨੂੰ ਇਹ ਅਵਸਥਾ ਪ੍ਰਾਪਤ ਹੋਵੇਗੀ, ਪਰ ਹੁੰਦੀ ਕਿਸੇ ਵਿਰਲੇ ਵਿਰਲੇ ਨੂੰ ਹੀ ਹੈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹ ਜਾਪੈ ਸੇਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹ ਜਾਪੈ ਸੇਈ। ਇਹ ਜੋ ਦਾਤ ਹੈ ਨਾਮ ਦੀ, ਪਰਮੇਸ਼ਰ ਨੇ ਆਪਦੇ ਹੱਥ ਦੇ ਵਿੱਚ ਹੀ ਰੱਖੀ ਹੋਈ ਹੈ। ਜਿਹੜੇ ਉਸ ਨੂੰ ਭਾ ਜਾਂਦੇ ਹਨ, ਚੰਗੇ ਲੱਗਦੇ ਹਨ, ਇਹ ਪਰਮੇਸ਼ਰ ਉਹਨਾਂ ਨੂੰ ਨਾਮ ਦਾਨ ਦੀ ਦਾਤ ਬਖਸ਼ਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਵਿੱਚ ਰੰਗੇ ਜਾਓ, ਹੁਕਮ ਮੰਨੋ, ਸੁੱਖ ਪ੍ਰਾਪਤ ਹੋਵੇਗਾ ਤੇ ਦਰਗਾਹ ਦੇ ਵਿੱਚ ਆਦਰ ਮਾਣ ਮਿਲੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ। ਵਾਹਿਗੁਰੂ। ਵਾਹਿਗੁਰੂ।